ਤੋ ਤਿੰਨਾਂ ਮੁਰਦਿਆਂ ਨੂੰ ਜਿੰਦਾ ਕੀਤਾ। ਯਿਸੂ ਚਾਵੇ ਤੇ ਸਾਰਿਆਂ ਨੂੰ ਇੱਕ ਵਾਰੀ ਖੜੇ ਕਰ ਸਕਦਾ। ਤੋ ਖੁਦਾਵੰਦ ਯਿਸੂ ਮਸੀਹ ਦੇ ਨਾਂ 'ਚ ਪਹਿਲਾ ਚੰਗਾ ਹੋਇਆ ਸੇਵਕ ਬਣ ਗਿਆ। ਹਾਲੇਲੂਇਆ। ਦੂਜੀ ਚੰਗੀ ਹੋਈ ਤੇ ਲੋਕਾਂ 'ਚ ਦੱਸ ਦਿੱਤਾ, ਅੱਜ ਤੱਕ ਉਹਨਾਂ ਦੀ ਜੀਵਨ ਤੇ ਪ੍ਰਚਾਰ ਹੋ ਰਿਹਾ ਕਿ ਉਹਨੇ ਵਿਸ਼ਵਾਸ ਕੀਤਾ ਤੇ ਲੋਕਾਂ ਵਿੱਚ ਦੱਸਿਆ ਕਿ ਮੈਨੂੰ ਯਿਸੂ ਨੇ ਚੰਗਾ ਕੀਤਾ। ਤੁਹਾਡੀਆਂ ਗਵਾਹੀਆਂ ਤੋਂ ਲੋਕ ਬਹੁਤ ਸਾਰੇ ਆਨੰਦ ਤੇ ਖੁਸ਼ ਹੋਣਗੇ ਜਦੋਂ ਤੁਸੀਂ ਦੱਸੋਗੇ ਕਿ ਮੇਰੇ ਯਿਸੂ ਨੇ ਮੈਨੂੰ ਚੰਗਾ ਕੀਤਾ। ਤੇ ਧਿਆਨ ਨਾਲ ਸੁਣਨਾ, ਝੂਠੀ ਗਵਾਹੀ ਨਹੀਂ ਦੇਣੀ। ਅੱਜ ਸਾਡੇ ਚਰਚ ਦੇ ਦੋ ਤਿੰਨ ਪਰਿਵਾਰ ਪੋਤਰੇ ਵੀ ਹੋ ਗਏ, ਨੌਕਰੀਆਂ ਹੀ ਦਿੱਤੀਆਂ ਮਿਸ਼ਨਾਂ ਤੋਂ ਲੈ ਲੈ ਕੇ, ਤੇ ਮੈਂ ਨਿੱਕਾ ਨਹੀਂ ਹੋਣਾ, ਬਿਸ਼ਪ ਤੇ ਮੈਂ ਬਣ ਗਿਆ। ਹਾਲੇਲੂਇਆ। ਝੂਠਾ ਗਵਾਹ ਡੰਨ ਤੋਂ ਬਿਨਾ ਨਹੀਂ ਛੁੱਟੇਗਾ। ਫਿਰ ਝੂਠੀਆਂ ਗਵਾਹੀਆਂ ਦੂਜੇ ਚਰਚਾਂ 'ਚ ਨਾ ਕਰਾਉਣ ਵਾਲਿਆਂ ਨੂੰ ਫਾਇਦਾ ਹੋਣਾ ਤੇ ਨਾ ਝੂਠੀਆਂ ਗਵਾਹੀਆਂ ਦੇਣ ਵਾਲਿਆਂ ਨੂੰ ਫਾਇਦਾ ਹੋਣਾ। ਪਿੰਡ ਜਾਣਦਾ ਹੁੰਦਾ ਵਾ ਵੀ ਕਿਹੜੇ ਪਾਸਟਰ ਦੇ ਨਾਲ ਫਾਇਦਾ ਹੋਇਆ, ਪਿੰਡ ਜਾਣਦਾ ਹੁੰਦਾ ਵਾ ਕਿ ਕਿਹੜੇ ਪਾਸਟਰ ਨੇ ਇਹਨੂੰ ਕੰਮ।